Punjab ਦੇ ਨੌਜਵਾਨਾਂ ਦੇ ਵਿੱਚ ਵਿਦੇਸ਼ ਜਾਣ ਦਾ ਰੁਝਾਨ ਲਗਾਤਾਰ ਵੱਧ ਰਿਹਾ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਨੌਜਵਾਨ Punjab ਦੇ ਜਹਾਜ਼ ਚੜ੍ਹ ਕੇ ਵਿਦੇਸ਼ੀ ਧਰਤੀ ਤੇ ਜਾ ਰਹੇ ਨੇ ਤੇ ਉੱਥੇ ਜਾ ਕੇ ਆਪਣਾ ਭਵਿੱਖ ਸੈਟਲ ਕਰ ਰਹੇ ਨੇ, ਪਰ ਕਈ ਵਾਰ ਤਾਂ ਉਹਨਾਂ ਨੂੰ ਏਜੰਟਾਂ ਦੇ ਵੱਲੋਂ ਹੀ ਠੱਗ ਲਿਆ ਜਾਂਦਾ ਹੈ। ਜ਼ਿਆਦਾਤਰ ਕੁੜੀਆਂ ਇਸ ਦਾ ਸ਼ਿਕਾਰ ਹੋ ਰਹੀਆਂ ਨੇ, ਜਿਹੜੀਆਂ ਕਿ ਅਰਬ ਦੇਸ਼ਾਂ ਦੇ ਵਿੱਚ ਲਿਜਾਣ ਦੀ ਬਜਾਏ ਉਹਨਾਂ ਤੋਂ ਲੱਖਾਂ ਰੁਪਏ ਠੱਗ ਲਏ ਜਾਂਦੇ ਨੇ। ਤਾਂ ਜੇ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਮੋਗਾ ਜ਼ਿਲ੍ਹੇ ਦੇ ਪਿੰਡ ਤਰਖਾਣਬੱਦ ਤੋਂ, ਜਿੱਥੇ ਕਤਰ ਦੇ ਵਿੱਚ ਕੰਮ ਕਰਨ ਦੇ ਲਈ ਇੱਕ ਏਜੰਟ ਦੇ ਵੱਲੋਂ ਪੰਜਾਹ ਹਜ਼ਾਰ ਰੁਪਏ ਉਸ ਦੇ ਕੋਲੋਂ ਲੈ ਲਏ ਗਏ। ਹਾਲਾਂਕਿ ਸੌਦਾ ਹੋਰ ਪੈਸਿਆਂ ਦਾ ਵੀ ਤੈਅ ਹੋਇਆ ਸੀ, ਪਰ ਪੰਜਾਹ ਹਜ਼ਾਰ ਰੁਪਏ ਪਹਿਲਾਂ ਠੱਗ ਦੇ ਵੱਲੋਂ ਲੈ ਲਏ ਗਏ। ਏਜੰਟ ਦੇ ਵੱਲੋਂ ਠੱਗੀ ਦਾ ਸ਼ਿਕਾਰ ਬਣਾਇਆ ਗਿਆ ਪਰਿਵਾਰ ਨੂੰ। ਉਸ ਤੋਂ ਬਾਅਦ ਉਸ ਕੁੜੀ ਨੂੰ ਜੋ ਹੈ ਬੰਬੇ ਦੀ ਕਾਰਗਿਲ ਜੇਲ੍ਹ ਦੇ ਵਿੱਚ ਸੱਤ ਦਿਨ ਰਹਿਣਾ ਪਿਆ। ਉਸ ਤੋਂ ਬਾਅਦ ਉਹ ਜ਼ਮਾਨਤ ਤੇ ਘਰ ਆਈ ਹੈ। ਪੂਰੀ ਕਹਾਣੀ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ, ਕਿਉਂਕਿ ਅਸੀਂ ਅਕਸਰ ਹੀ ਆਪਣੇ ਪਰਿਵਾਰ ਦਾ ਸਹਾਰਾ ਬਣਨ ਦੇ ਲਈ ਤੇ ਆਪਣਾ ਭਵਿੱਖ ਸਵਾਰਨ ਦੇ ਲਈ ਬਹੁਤ ਸਾਰੇ ਨੌਜਵਾਨ ਸੋਚ ਲੈਂਦੇ ਨੇ ਕਿ ਵਿਦੇਸ਼ੀ ਧਰਤੀ ਤੇ ਜਾਈਏ, ਉੱਥੇ ਕੰਮ ਕਰੀਏ, ਪੈਸਾ ਕਮਾਈਏ ਤੇ ਆਪਣੇ ਪਰਿਵਾਰ ਨੂੰ ਵੀ ਚਾਰ ਪੈਸੇ ਭੇਜੀਏ ਤੇ ਉਹਨਾਂ ਦਾ ਸਹਾਰਾ ਬਣੀਏ। ਪਰ ਜਹਾਜ਼ ਚੜ੍ਹਨ ਤੋਂ ਪਹਿਲਾਂ ਹੀ ਕਈ ਵਾਰ ਉਹਨਾਂ ਦੇ ਨਾਲ ਅਜਿਹਾ ਕੁਝ ਹੋ ਜਾਂਦਾ ਹੈ, ਜਿਹੜੇ ਕਿ ਏਜੰਟ ਬੈਠੇ ਨੇ, ਠੱਗ ਏਜੰਟ ਬਣੇ। ਤਾਂ ਅਜਿਹੀ ਕਹਾਣੀ ਇਸ ਮੋਗਾ ਜ਼ਿਲ੍ਹੇ ਦੇ ਕੁੜੀ ਦੀ ਹੈ, ਜਿਹੜੀ ਕਿ ਬੰਬੇ ਦੀ ਕਾਰਗਿਲ ਜੇਲ੍ਹ ਦੇ ਵਿੱਚ ਵੀ ਦਿਨ ਕੱਟ ਕੇ ਆਈ ਹੈ। ਉਸ ਦੀ ਕਹਾਣੀ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਆਓ ਸੁਣਦੇ ਉਸ ਦੀ ਕਹਾਣੀ।
ਪਹਿਲਾਂ ਜੀ ਅਸੀਂ ਅੱਸੀ ਹਜ਼ਾਰ ਵਾਂਗ ਅਸੀਂ ਪਹਿਲਾਂ ਦੇ ਚੁੱਕੇ ਸੀਗੇ ਅਤੇ ਜੋ ਕਿ ਅਸੀਂ ਬਹੁਤ ਗਰੀਬ ਘਰ ਦੇ ਹਾਂ, ਅਸੀਂ ਇੰਨਾ ਖਰਚਾ ਨਹੀਂ ਕਰ ਸਕਦੇ ਸੀਗੇ, ਹੈ ਨਾ। ਉਹਨਾਂ ਨੇ ਸਾਨੂੰ ਕਿਹਾ ਪਹਿਲਾਂ ਤੁਸੀਂ ਆ ਇੰਨੇ ਕੁ ਭਰ ਦਿਓ ਅਤੇ ਬਾਕੀ ਤੁਸੀਂ ਬਾਅਦ 'ਚ ਦੇ ਦਿਓ। ਬਾਕੀ ਉਹ ਰਾਜ ਕੌਰ ਸੀਗੀ, ਉਹ ਕਹਿਣ ਲੱਗੀ ਮੈਨੂੰ ਇੱਕ ਸੈਲਰੀ ਵੀ ਦੇਣੀ ਪੈਣੀ ਹੈ ਇੱਕ ਮਹੀਨੇ ਦੀ ਤੁਹਾਨੂੰ, ਅਤੇ ਹੈ ਨਾ ਉਹ ਸੈਲਰੀ ਵੀ ਮੰਗ ਰਹੀ ਸੀਗੀ ਸਾਡੇ ਤੋਂ। ਅਤੇ ਉਸ ਤੋਂ ਬਾਅਦ ਹਾਲੇ ਉਹ ਕਹਿੰਦੀ ਬਾਕੀ ਉੱਥੇ ਜਾ ਕੇ ਪੈਸੇ ਦੇਣੇ ਆ ਤੁਸੀਂ।
ਹੁਣ ਕਿੰਨਾ ਖਰਚਾ ਆ ਗਿਆ ਤੁਹਾਨੂੰ ਜੇਲ੍ਹ ਤੋਂ ਛਡਾਉਂਦੇ ਨੂੰ?
ਹੁਣ ਡੇਢ ਲੱਖ ਲਗ ਲਗਭਗ ਡੇਢ ਲੱਖ ਮੇਰੇ ਮਾਂ ਪਿਓ ਨੇ ਇਕੱਠੇ ਕੀਤੇ ਆ। ਕੋਈ ਕਈ ਬਸੰਤ ਅੰਕਲ ਨੇ ਦਵਾਏ ਆ, ਕੁਝ ਕੁਝ ਅਸੀਂ ਮੇਰੇ ਚਾਚੇ ਤਾਇਆਂ ਵਰਗਿਆਂ ਨੇ ਇਕੱਠੇ ਕਰਕੇ ਅਤੇ ਮੈਨੂੰ ਲੈ ਕੇ ਆਂਦਾ ਛੁਡਾ ਕੇ।
ਤੁਹਾਡੇ ਪਰਿਵਾਰ 'ਚ ਹੋਰ ਕੌਣ ਕੌਣ ਹੈ?
ਸਾਡੇ ਪਰਿਵਾਰ 'ਚ ਮੇਰੀ ਮੇਰੀ ਮਦਰ ਹੈ, ਬ੍ਰਦਰ ਹੈ, ਫਾਦਰ ਹੈ ਔਰ ਬ੍ਰਦਰ ਹੈਗਾ ਵਾ ਤੀਹ ਬੱਤੀ ਸਾਲ ਦਾ।
ਬ੍ਰਦਰ ਦੀ ਉਮਰ ਕਿੰਨੀ ਹੈ? ਵੀਜ਼ਾ ਕਿੱਥੋਂ ਦਾ ਲਵਾਉਣਾ ਸੀਗਾ, ਇਹ ਤੁਹਾਨੂੰ ਕੋਈ ਪਤਾ ਉਹਦੇ ਬਾਰੇ?
ਵਿਆਹਿਆ ਪਿਆ?
ਵੀਜ਼ਾ ਕਤਰ ਦਾ ਲਵਾਉਣਾ ਸੀ ਜੀ।
ਪਹਿਲਾਂ ਵੀ ਕੋਈ ਕੁੜੀਆਂ ਗਈਆਂ ਉੱਧਰ?
ਹਾਂਜੀ, ਉਹ ਕਹਿੰਦੀ ਅਸੀਂ ਬਹੁਤ ਕੁੜੀਆਂ ਭੇਜੀਆਂ ਅਤੇ ਹੈ ਨਾ ਉਹ ਵੀ ਇਸ ਤਰ੍ਹਾਂ ਹੀ ਭੇਜੀਆਂ ਗਈਆਂ ਗਾ। ਅਤੇ ਉਹ ਮੈਨੂੰ ਵੀ ਮੈਨੂੰ ਉਹ ਕਹਿੰਦੀ ਤੈਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਸਾਡੇ ਘਰਦਿਆਂ ਨਾਲ ਗੱਲ ਵੀ ਹੋਈ ਆ, ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਪਰ
ਜਿਹੜੇ ਏਜੰਟ ਨੂੰ ਰਾਜ ਕੌਰ ਨੇ ਤੁਹਾਨੂੰ ਮਿਲਾਇਆ, ਤੁਸੀਂ ਜਾਣਦੇ ਸੀ ਉਸ ਨੂੰ ਜਾਂ ਤੁਹਾਨੂੰ ਪਤਾ ਸੀ ਕਿੱਥੋਂ ਦਾ ਰਹਿਣ ਵਾਲਾ ਜਾਂ ਕਿੱਥੋਂ ਦਾ?
ਨਹੀਂ ਨਹੀਂ ਜੀ, ਉਹਨੇ ਰਾਜ ਕੌਰ ਨੇ ਕੁਛ ਵੀ ਨਹੀਂ ਦੱਸਿਆ ਸਾਨੂੰ। ਅਤੇ ਅਸੀਂ ਉਹਨਾਂ ਨੂੰ ਪੁੱਛਿਆ ਕਿੱਥੋਂ ਦਾ ਕਿੱਥੋਂ ਦਾ ਨਹੀਂ, ਉਹ ਉਹਨੇ ਕਹਿੰਦੇ ਉਹਨੇ ਇੱਦਾਂ ਕਿਹਾ ਤੁਸੀਂ ਬਾਘਾ ਵਾਲੇ ਜਾਇਓ ਅਤੇ ਏਜੰਟ ਆਊਗਾ। ਏਜੰਟ ਆਇਆ ਅਤੇ ਉੱਥੇ ਉਹਨੇ ਦਿੱਤੇ ਫਾਰਮ ਸਾਨੂੰ ਅਤੇ ਨਾਲੇ ਪੈਸੇ ਲੈ ਕੇ ਗਿਆ। ਅਤੇ ਉਸ ਤੋਂ ਬਾਅਦ ਅਸੀਂ ਨਾ ਏਜੰਟ ਆਪਣੇ ਘਰੇ ਵੀ ਨਹੀਂ ਲੈ ਕੇ ਗਿਆ ਸਾਨੂੰ।
ਨਹੀਂ, ਬਾਗੇ ਵਾਲੇ ਕੋਈ ਆਫਿਸ 'ਚ ਮਿਲਿਆ ਸੀ ਏਜੰਟ ਜਾਂ ਕਿੱਥੇ ਮਿਲਿਆ ਸੀ?
ਨਹੀਂ ਜੀ, ਚੜੈਕ ਚੜੈਕ ਰੋਡ, ਚੜੈਕ ਚੌਂਕ 'ਚ ਮਿਲਿਆ ਸੀਗਾ।
ਨਹੀਂ, ਤੁਹਾਨੂੰ ਪਤਾ ਨਹੀਂ ਸੀ ਕੋਈ ਆਫਿਸ ਨਹੀਂ ਜਾਂ ਕੋਈ ਅਣਜਾਣ ਬੰਦਾ ਤੁਹਾਨੂੰ ਐਵੇਂ ਉੱਥੇ ਆ ਕੇ ਰੋਡ 'ਤੇ ਮਿਲੀ ਜਾਂਦਾ? ਤੁਸੀਂ ਪਹਿਲਾਂ
ਨਹੀਂ, ਰਾਜ ਕੌਰ ਨੇ ਕਿਹਾ ਸੀ ਜੀ।
ਤੇ ਰਾਜਕੌਰ ਤਾਂ ਹੁਣ ਤੁਸੀਂ ਕਹਿੰਦੇ ਤੁਹਾਡਾ ਫੋਨ ਨਹੀਂ ਚੱਕਦੀ, ਫਿਰ ਤੁਸੀਂ ਉਹਨਾਂ ਵਿਸ਼ਵਾਸ ਕਿਵੇਂ ਕਰ ਲਿਆ ਉਸ ਤੇ?
ਪਹਿਲਾਂ ਉਹ ਕਰਦੀ ਰਹੀ ਆ ਗੱਲ ਸਾਡੇ ਨਾਲ, ਲਗਾਤਾਰ ਹੀ ਹੁੰਦੀ ਰਹੀ ਆ ਗੱਲ। ਮੁੜ ਕੇ ਜਦੋਂ ਆਹ ਗੱਲ ਜਿੱਦਾਂ ਪਤਾ ਲੱਗਿਆ ਕਿ ਮੈਂ ਜੇਲ੍ਹ 'ਚ ਫਸ ਗਈ ਹਾਂ, ਤਾਂ ਅੱਗੋਂ ਉਹ ਬੋਲਦੀ ਆ ਕਿ ਮੈਂ ਕੀ ਕਰਾਂ।
ਹੁਣ ਰਾਜ ਕੌਰ ਕਿੱਥੇ ਰਹਿੰਦੀ ਹੈ ਫਿਰ?
ਹੁਣ ਰਾਜ ਕੌਰ ਕਤਰ 'ਚ ਹੀ ਆ ਜੀ।
ਉਹ ਵੀ ਬਾਹਰ ਹੀ ਹੈ।
ਹਾਂਜੀ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਸਾਡੇ ਜਿੰਨੇ ਪੈਸੇ ਲੱਗੇ ਆ ਉਹ ਅਸੀਂ ਵਾਪਸ ਲੈਣਾ ਚਾਹੁੰਦੇ ਹਾਂ ਅਤੇ ਨਾਲੇ ਉਹਨਾਂ ਦੇ ਕਾਨੂੰਨੀ ਕਾਰਵਾਈ ਕਰਨੀ ਚਾਹੁੰਦੇ ਹਾਂ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਹਿੰਦਰ ਸਿੰਘ ਹੈ ਜੀ।
ਜਿਹੜੀ ਬੇਟੀ ਵਾਪਸ ਆਈ, ਕੌ ਕੌਣ ਹੈ ਤੁਹਾਡੇ, ਕੀ ਲੱਗਦੇ ਨੇ?
ਮੇਰੀ ਬੇਟੀ ਹੈ ਜੀ ਕਰਮਜੀਤ ਕੌਰ।
ਕੀ ਮਾਮਲਾ ਕੀ ਬਣਿਆ ਜੀ ਉੱਥੇ?
ਮਾਮਲਾ ਜੀ ਤਕਰੀਬਨ ਅਸੀਂ ਇਹ ਕਹਿੰਦੇ ਜੀ ਤੁਹਾਡੀ ਕੁੜੀ ਲੜਕੀ ਨੂੰ ਅਸੀਂ ਬਾਹਰ ਲੈ ਕੇ ਜਾਵਾਂਗੇ ਤੇ ਤੁਹਾਡੀ ਵਧੀਆ ਸੇਫਟੀ ਹੋਊਗੀ, ਤੁਸੀਂ ਆਪਦੇ ਕੰਮ ਤੋਂ ਤੁਸੀਂ ਬਚ ਜਾਓਗੇ, ਤੁਹਾਡਾ ਹੋਇਆ ਆਪਰੇਸ਼ਨ ਵੀ ਤੁਹਾਡਾ ਵਧੀਆ ਕੰਮ, ਪੈਸੇ ਵੀ ਵਧੀਆ ਚਾਰ ਬਣਨਗੇ ਤੇ ਨਾਲੇ ਵਧੀਆ ਵਿਆਹੁਣ ਵਾਸਤੇ ਵੀ ਵਧੀਆ ਪੈਸੇ ਚਾਰ ਇਕੱਠੇ ਹੋ ਜਾਣਗੇ।
ਕੌਣ ਸੀਗਾ ਜੀ?
ਉਹ ਦੂਜਾ ਆਪਣੇ ਜੀ ਰਾਜ ਕੌਰ ਜੀ, ਇਹ ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਗਾਂਹ ਦੀ ਗਾਂਹ ਰਿਸ਼ਤੇਦਾਰੀ ਸੀ ਜੀ।
ਕੀ ਲੱਗਦੇ ਤੁਹਾਡੀ?
ਉਦੋਂ ਮੁੜ ਕੇ ਜੀ ਇਹ ਕਹਿਣ ਲੱਗੇ ਅਸੀਂ ਨਰਮੇ ਨੂੰ ਚਲੇ ਗਏ। ਫਿਰ ਇਹਨਾਂ ਨੂੰ ਕਹਿ ਕਹਾ ਕੇ ਜੀ ਇਹਨਾਂ ਤੋਂ ਪਾਸਪੋਰਟ ਬਣਵਾ ਲਿਆ ਤੇ ਪਾਸਪੋਰਟ ਬਣਵਾ ਕੇ ਕਹਿੰਦੇ ਵੀ ਛੇਤੀ ਕਰੋ। ਅਸੀਂ ਪਾ- ਅਸੀਂ ਗਏ ਸੀ ਨਗੌਰ ਕੋਲੇ ਨਰਮਾ ਚੁਗਣ, ਉੱਥੋਂ ਅਸੀਂ ਤਕਰੀਬਨ ਦੋ ਵਾਰੀ ਅਸੀਂ ਉੱਥ- ਇੱਥੇ ਵਾਪਸ ਆਏ ਵੀ ਤਾਂ ਪਾਸਪੋਰਟ ਬਣਵਾ ਦਿੰਦੇ, ਬਾਹਲੀ ਮਜਬੂਰੀ ਕਰਨ ਲੱਗ ਗਈ। ਫੋਨ ਤੇ ਫੋਨ ਡੇਲੀ ਨੂੰ ਕਰਨ ਲੱਗ ਗਏ ਵੀ ਤੁਸੀਂ ਪਾਸਪੋਰਟ ਬਣਵਾਓ ਤੇ ਦਸ ਦਸ ਛੇਤੀ ਇਹਨੂੰ ਗੁੜੀਆ ਨੂੰ ਭੇਜ ਦਈਏ, ਤੁਸੀਂ ਨਰਮਾ ਛੱਡ ਕੇ ਤੁਸੀਂ ਆ ਜਾਓ।
ਉਹਨੇ ਕਿਸੇ ਏਜੰਟ ਨੇ ਵੀ ਮਿਲਾਇਆ ਸੀ ਤੁਹਾਨੂੰ?
ਨਹੀਂ ਜੀ, ਸਾਨੂੰ ਕੋਈ ਏਜੰਟ ਨਾਲ ਨਹੀਂ ਮਿਲਾਇਆ। ਉਹ ਕਹਿੰਦੀ ਵੀ ਤੁਹਾਡੀ ਮੈਂ ਸਾਰੀ ਏਜੰਟ ਨਾਲ ਆਪੇ ਗੱਲ ਕਰਾਉਂਗੀ, ਸਾਰੀ ਜਿਹੜੀ ਗੱਲ ਹੋਊਗੀ ਮੈਂ ਤੁਹਾਨੂੰ ਸਾਰੀ ਦੱਸੂੰਗੀ, ਫੋਨ ਤੇ ਗੱਲ ਕਰੂੰਗੀ। ਜਦੋਂ ਕੋਈ ਤੁਹਾਡਾ ਜਿੱਦਾਂ ਤੁਹਾਡਾ ਵੀਜ਼ਾ ਲਵਾਉਂਗੇ ਮੈਂ ਏਜੰਟ ਨਾਲ ਗੱਲ ਤੁਹਾਡੇ ਨਾਲ ਗੱਲ ਵੀ ਕਰਨਗੇ ਫੋਨ ਤੇ।
ਏਜੰ- ਏਜੰਟ ਨੂੰ ਮਿਲੇ ਹੋ ਤੁਸੀਂ?
ਜ- ਨਹੀਂ ਜੀ, ਅਸੀਂ ਮਿਲੇ ਨਹੀਂ ਸੀਗੇ ਜੀ। ਤਕਰੀਬਨ ਏਜੰਟ ਨਾਲ ਸਾਡੀ ਫੋਨ ਤੇ ਗੱਲ ਹੁੰਦੀ ਰਹੀ ਹੈ।
ਕਿੰਨੇ ਪੈਸੇ ਦਿੱਤੇ ਤੁਸੀਂ ਉਹਨੂੰ?
ਅਸੀਂ ਜੀ ਤੀਹ ਹਜ਼ਾਰ ਰੁਪਇਆ ਤਕਰੀਬਨ ਟ੍ਰਾਂਸਫਾਰਮ ਕੀਤਾ ਸੀ ਅਸੀਂ ਤੇ ਪੰਜਾਹ ਹਜ਼ਾਰ ਰੁਪਇਆ ਅਸੀਂ ਚੜੈਕ ਜਾ ਕੇ ਤਕਰੀਬਨ ਸਾਥੋਂ ਉਹਨਾਂ ਨੇ ਲਿਆ।
ਕਿਹਨੂੰ ਦਿੱਤਾ ਜੀ ਚੜੇਕੋ ਜਾ ਕੇ ਪੈਸੇ?
ਚੜੈਕ ਜੀ ਉਹ ਤਰਸੇਮ ਹੈ ਜੀ ਨਾ। ਅਸੀਂ ਉਹਨਾਂ ਨੂੰ ਪੁੱਛਿਆ ਵੀ ਸਾਨੂੰ ਘਰ ਤੁਸੀਂ ਦੱਸੋ ਵੀ ਸਾਡਾ ਘਰ ਕਿੱਥੇ ਹੈ ਸਾਨੂੰ, ਜਾਂ ਬਾਗ ਤੁਸੀਂ ਕਹਿੰਦੇ ਬਾਘੇ ਪੁਰਾਣੇ। ਉਹ ਕਹਿੰਦੇ ਬਾਘਾ ਪੁਰਾਣੇ, ਕਹਿੰਦੇ ਵੀ ਸਾਨੂੰ ਕੋਈ ਕੰਮ ਜ਼ਰੂਰੀ ਹੈ, ਹੋਰ ਵੀ ਕੰਮ, ਕਹਿੰਦਾ ਮੈਂ ਕੁੜੀਆਂ ਲੈ ਕੇ ਜਾਣੀਆਂ ਦੂਜਾ ਮੈਡੀਕਲ ਕਰਾਉਣ ਦਿੱਲੀ, ਤੇ ਮੈਂ ਦਿੱਲੀ ਜਾ ਰਿਹਾ, ਤੇ ਤੁਸੀਂ ਆਪ ਜਿਹੜੇ ਇਹਦੇ ਫਾਰਮ ਹੈ ਤੁਸੀਂ ਸਾਰੇ ਇਕੱਠੇ ਕਰਕੇ ਲੈ ਜਾਓ।
ਤੁਹਾ-
ਜਿਹੜਾ
ਤੇ
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਉੱਥੇ ਜਿਹੜੀ ਹੈਗੀ ਬੇਟੀ ਤੁਹਾਡੀ ਉੱਥੇ ਫਸੀ ਵੀ ਹੈ ਜੀ ਬਾਘੇ ਪੁਰਾਣੇ?
ਜਿਹੜਾ ਤਰਸੇਮ
ਸਾਨੂੰ ਜੀ ਬੰਬੇ ਜੀ ਸਾਨੂੰ ਤਕਰੀਬਨ ਅੱਠ ਵਜੇ ਫੋਨ ਆਇਆ ਜੀ ਤਕਰੀਬਨ, ਜਿ- ਜਿਨ੍ਹਾਂ ਨੇ ਪ- ਇਹਨਾਂ ਦਾ ਗੁੱਡੀਆ ਦਾ ਕਰਮਜੀਤ ਦਾ ਫੋਨ ਫੜਿਆ, ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਤੁਹਾਡੀ ਲੜਕੀ ਕਰਮਜੀਤ ਕੌਰ ਹੈ? ਅਸੀਂ ਕਿਹਾ ਵੀ ਹਾਂਜੀ। ਵੀ ਉਹ ਕਹਿੰਦੇ ਜੀ ਤੁਹਾਡੇ ਮੈਸੀ ਦੇ ਵਿੱਚ ਲੜਕੀ ਤੁਹਾਡੀ ਫਸ ਗਈ ਹੈ ਤੇ ਤੁਸੀਂ ਸਾਨੂੰ ਏਜੰਟ ਨਾਲ ਤੁਸੀਂ ਆਪਦੀ ਗੱਲ ਕਰੋ ਤੇ ਜਾਂ ਏਜੰਟ ਦਾ ਤੁਹਾਨੂੰ ਨੰਬਰ ਦਿਓ।
ਏਜੰਟ ਨਾਲ ਗੱਲ ਹੋਈ ਨਹੀਂ ਫਿਰ?
ਨਹੀਂ, ਅਸੀਂ ਏਜੰਟ ਨੂੰ ਫੋਨ ਲਾਇਆ ਤੇ ਏਜੰਟ ਅਸੀਂ ਏਜੰਟ ਦਾ ਨੰਬਰ ਹੀ ਉਹਨਾਂ ਨੂੰ ਦਿੱਤਾ ਸੀ ਮੈਸੀ ਵਾਲਿਆਂ ਨੂੰ, ਤੇ ਉਦੋਂ ਮੁੜ ਕੇ ਮੇਰੇ ਵੱਡੇ ਭਰਾ ਤੋਂ ਫੋਨ ਲਵਾਇਆ, ਉਹਨਾਂ ਨੇ ਚੁੱਕਿਆ ਨਹੀਂ ਗਿਆ। ਉਦੋਂ ਦੂਏ ਦਿਨ ਬਾਅਦ ਫਿਰ ਉਹਨਾਂ ਨੇ ਫੋਨ ਚੁੱਕਿਆ, ਉਹ ਕਹਿੰਦੇ ਵੀ ਸਾਡੀ ਤੇ ਵੀ ਗੱਲ ਅਸੀਂ ਗੱਲ ਕਰਦੇ ਹਾਂ, ਅਸੀਂ ਸਾਰੀ ਕੋਈ ਗੱਲ ਕੋਈ ਤੋਂ ਲੜਕੀ ਦੀ ਘਬਰਾਉਣ ਦੀ ਕੋਈ ਲੋੜ ਨਹੀਂ ਤੇ ਤੁਹਾਡੀ ਲੜਕੀ ਬਾਹਰ ਜਾਊਗੀ ਇੱਥੋਂ ਹੀ। ਕਹਿੰਦਾ ਵੀ ਕੋਈ ਗੱਲ ਨਹੀਂ, ਡੈਕਤ ਪਈ ਆ ਮਾੜੀ ਜੀ, ਕੋਈ ਚੱਕਰ ਨਹੀਂ ਗਾ।
ਕਿੰਨੇ ਦਿਨ ਤੁਹਾਡੀ ਲੜਕੀ ਤੁਹਾਡੀ ਉੱਥੇ ਜੇਲ੍ਹ 'ਚ ਰਹੀ ਜੀ?
ਲੜਕੀ ਰਹਿ ਗਈ, ਸੱਤ ਦਿਨ ਰਹੀ ਹੈ ਜੀ ਲੜ
ਤੇ ਫਿਰ ਬਸੰਤ ਸਿੰਘ ਨਾਲ ਤੁਹਾਡਾ ਕਿਵੇਂ ਰਾਬਤਾ ਹੋਇਆ ਜੀ?
ਬਸੰਤ ਸਿੰਘ ਨਾਲ ਜੀ ਇਹੀ ਨਾ ਮੈਂ ਅੱਗੇ ਅੱਗੇ ਤੋਂ ਹੀ ਮੈਂ ਇਹਦੇ ਨਾਲ ਆਉਣਾ ਜਾਂਦਾ ਵਾਹਵਾ ਟਾਈਮ ਤੋਂ, ਕਾਫੀ ਟਾਈਮ ਤੋਂ ਹੀ ਤਕਰੀਬਨ। ਇਹਨਾਂ ਨਾਲ ਮੇਰੀ ਕਾਫੀ ਲਿਹਾਜ਼ ਵੀ ਹੈ ਤੇ ਇਹਦੇ ਇਹਨਾਂ ਦੇ ਨਾਲ ਵੀ ਜਾਂਦੇ ਆ ਤੇ ਉਹ ਵੀ ਵੈਸੇ ਮੈਨੂੰ ਪਤਾ ਸੀ ਜਦੋਂ ਲੜਕੇ ਪਿੱਛੇ ਲੈ ਕੇ ਆਇਆ ਸੀਗਾ।
ਬਸੰਤ ਸਿੰਘ ਜੀ, ਇੱਕ ਲੜਕੀ ਵਿਦ- ਅ, ਬੰਬੇ ਜੇਲ੍ਹ ਦੇ ਵਿੱਚ ਰਹਿ ਕੇ ਆਈ ਹੈਗੀ, ਤੁਸੀਂ ਉਹਨਾਂ ਲੈ ਕੇ ਆਏ ਹੋ, ਕੀ ਮਾਮਲਾ ਕੀ ਹੈ ਜੀ?
ਮਾਮਲਾ ਇੱਦਾਂ ਜੀ, ਇਹ ਨਾ ਜਿਹੜੇ ਤੁਰਦੇ ਫਿਰਦੇ ਏਜੰਟ ਆ, ਉਹਨਾਂ ਦੇ ਚੁਗਲ ਦੇ ਵਿੱਚ ਫਸ ਜਾਂਦੇ ਆ ਲੋਕ ਜਿਹੜੇ। ਜਦੋਂ ਫਸ ਜਾਂਦੇ ਆ ਤੇ ਫਿਰ ਮਤਲਬ ਬਹੁਤ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਮਤਲਬ ਇਹ ਵੀ ਇੱਕ ਮਤਲਬ ਡੁਪਲੀਕੇਟ ਏਜੰਟ ਦਾ ਸ਼ਿਕਾਰ ਹੋ ਗਏ ਤੇ ਇਹਨਾਂ ਨੇ ਫਿਰ ਪ੍ਰੋਪਰ ਆਪਣੇ ਤੱਕ ਅਪਰੋਚ ਕੀਤੀ, ਕਿਉਂਕਿ ਇਹਨਾਂ ਨੂੰ ਪਤਾ ਸੀਗਾ ਪਿਛਲੇ ਸਾਲ ਵੀ ਕੁੜੀਆਂ ਲ- ਲੈ ਕੇ ਆਏ ਸੀ ਨਾ ਬੱਚੀਆਂ ਨੂੰ ਅ, ਬਹਿਰੀਨ ਤੋਂ, ਤੇ ਇਸ ਕਰਕੇ ਆਏ। ਫਿਰ ਇਹਨਾਂ ਦੀ ਇਹ ਕਹਿੰਦੇ ਵੀ ਸਾਡੇ ਨਾਲ ਚੱਲੋ, ਤੇ ਬਹੁਤ ਗਰੀਬ ਹੋਣ ਦੇ ਨਾਤੇ ਇਸ ਕਰਕੇ ਹੀ ਆਪਾਂ ਇਹਨਾਂ ਨੂੰ ਸੋਚਿਆ ਵੀ ਯਾਰ ਜਾਣਾ ਚਾਹੀਦਾ ਆਪਾਂ ਨੂੰ, ਕਿਉਂਕਿ ਲੜਕੀ ਦਾ ਮਾਮਲਾ ਹੈ ਵੀ ਆਪਾਂ ਨੂੰ ਜਾਣਾ ਚਾਹੀਦਾ।